ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਅਮਨਦੀਪ ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਆਪਣੇ ਇਸ YouTube channel Kabaddi zero zero one ਤੇ। ਤੇ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ ਮਰੇਲਕੋਟਲਾ ਦੀ ਕਬੱਡੀ ਕੱਪ ਬਾਰੇ, ਜੋ ਕਿ ਦੋਸਤੋ ਕਰਵਾਇਆ ਜਾ ਰਿਹਾ ਦੋ ਜਨਵਰੀ, ਯਾਨੀ ਕਿ ਅੱਜ ਦੋ ਜਨਵਰੀ ਦੋ ਹਜ਼ਾਰ ਪੱਚੀ ਨੂੰ। ਤੇ ਦੋਸਤੋ, ਇਸ ਟੂਰਨਾਮੈਂਟ ਦਾ ਫਸਟ ਪ੍ਰਾਈਜ਼ ਹੈ ਇੱਕ ਲੱਖ ਇੱਕੀ ਹਜ਼ਾਰ ਰੁਪਿਆ ਅਤੇ ਸੈਕਿੰਡ ਪ੍ਰਾਈਜ਼ ਹੈ ਇੱਕ ਲੱਖ ਰੁਪਈਆ। ਤੇ ਦੋਸਤੋ, ਇਸ ਟੂਰਨਾਮੈਂਟ ਤੇ ਬੈਸਟ ਰੇਡਰ ਅਤੇ ਜਾਫੀ ਨੂੰ ਮੋਟਰਸਾਈਕਲ ਨਾਲ ਸਨਮਾਨਿਤ ਕੀਤਾ ਜਾਊਗਾ। ਤੇ ਦੋਸਤੋ, ਇਸ ਟੂਰਨਾਮੈਂਟ ਤੇ ਚਾਰ ਖਿਡਾਰੀ ਬਾਹਰੋਂ ਦੇ ਮੈਚ ਕਰਵਾਏ ਜਾਣਗੇ। ਤੇ ਜੇਕਰ ਆਪਾਂ ਗੱਲ ਕਰੀਏ ਇਸ ਟੂਰਨਾਮੈਂਟ ਤੇ ਕਿਹੜੇ ਪਲੇਅਰ ਖੇਡਣਗੇ, ਦੀਪ ਦਬੁਰਜੀ, ਸ਼ੰਕਰ ਸਿੱਧਵਾਂ, ਗੁਰਵਿੰਦਰ ਘਾਂਗਾ, ਅੰਬਾਸੁਰ ਸਿੰਘ, ਜੱਗੂ ਹਾਕਮ ਵਾਲੀਆ, ਬੁਰੀਆ ਸੀਸਰ। ਦੋਸਤੋ, ਇਹ ਟੂਰਨਾਮੈਂਟ ਲਾਈਵ ਚੱਲੇਗਾ ਕਬੱਡੀ ਤਿੰਨ ਸੌ ਪੈਂਹਠ ਦੇ ਅਫੀਸ਼ੀਅਲੀ YouTube channel ਤੇ। ਤੇ ਦੋਸਤੋ, ਇਹ ਸੀ ਕੁਝ ਆਪਣੀ ਅੱਜ ਦੀ ਛੋਟੀ ਜਿਹੀ ਵੀਡੀਓ। ਮਿਲਦੇ ਤੁਹਾਡੇ ਨਾਲ ਨਵੀਂ ਕਿਸੇ ਵੀਡੀਓ ਨਾਲ, ਨਵੇਂ ਕਿਸੇ ਟੌਪਿਕ ਦੇ ਨਾਲ। ਧੰਨਵਾਦ ਜੀ।